ਇਨਸਾਨ ਦੀ ਸਾਰੀ ਜ਼ਿੰਦਗੀ ਦੋ ਤਾਕਤਾਂ ਦੇ ਵਿਚਕਾਰ ਚੱਲਦੀ ਹੈ। ਪਹਿਲਾ ਮਨ, ਜੋ ਖਿੱਚਦਾ ਹੈ, ਅਤੇ ਦੂਜੀ ਮੱਤ, ਜੋ ਰੋਕਦੀ ਹੈ। ਮਨ ਕਹਿੰਦਾ ਹੈ, ਜਾ, ਤਜਰਬਾ ਕਰ, ਮਹਿਸੂਸ ਕਰ, ਮੁਹੱਬਤ ਕਰ, ਜੋਖਮ ਲੈ, ਜਜ਼ਬਾਤ ਬਣਾ, ਅਹਿਸਾਸ ਬਣਾ ਅਤੇ ਸਭ ਨੂੰ ਸੋਹਣਾ ਸੋਹਣਾ ਦੇਖ। ਅਤੇ ਮੱਤ ਕਹਿੰਦੀ ਹੈ, ਹੌਲੀ ਚੱਲ, ਸੋਚ ਕੇ ਚੱਲ, ਸਮਝ ਕੇ ਚੱਲ, ਆਪਣਾ ਸਹੀ ਅਤੇ ਗਲਤ ਦੇਖ ਕਿ ਇਹ ਸਹੀ ਹੈ ਜਾਂ ਗਲਤ। ਦੋਵੇਂ ਤਾਕਤਾਂ ਆਪਣੇ ਆਪ ਵਿੱਚ ਸਹੀ ਹਨ, ਪਰ ਜਦੋਂ ਜ਼ਿੰਦਗੀ ਵਿੱਚ ਕੋਈ ਇੱਕ ਤਾਕਤ ਹੱਦ ਤੋਂ ਵੱਧ ਚੱਲ ਪੈਂਦੀ ਹੈ, ਫਿਰ ਹਰ ਕੋਈ ਇਨਸਾਨ ਭਟਕ ਜਾਂਦਾ। ਮਨ ਜ਼ਰੂਰਤ ਤੋਂ ਵੱਧ ਚੱਲੇ ਤਾਂ ਇਨਸਾਨ ਜਜ਼ਬਾਤਾਂ ਵਿੱਚ ਡੁੱਬ ਕੇ ਖੁਦ ਨੂੰ ਗਵਾ ਲੈਂਦਾ। ਮੱਤ ਜ਼ਰੂਰਤ ਤੋਂ ਵੱਧ ਚੱਲੇ ਤਾਂ ਇਨਸਾਨ ਪੱਥਰ ਵਾਂਗ ਆਕੜ ਕੇ ਠੰਡਾ ਹੋ ਕੇ ਜਿਉਂਦਾ ਹੀ ਮਰ ਜਾਂਦਾ। ਅਸਲ ਜੀਵਨ ਉਦੋਂ ਬਣਦਾ ਹੈ ਜਦ ਦੋਵੇਂ ਇਕੱਠੇ ਤੁਰਦੇ ਨੇ, ਦਿਲ ਫੈਸਲਾ ਕਰੇ ਅਤੇ ਦਿਮਾਗ ਦਿਸ਼ਾ ਦੇਵੇ। ਮਨ ਜਿੱਥੇ ਜਜ਼ਬਾਤ ਦਿੰਦਾ ਹੈ, ਉੱਥੇ ਹੀ ਮੱਤ ਇਨਸਾਨ ਨੂੰ ਆਪਣੀਆਂ ਹੱਦਾਂ ਦੱਸ ਦਿੰਦੀ ਹੈ। ਇੱਕ ਇਨਸਾਨ ਨੂੰ ਜਿਉਂਦਿਆਂ ਵਿੱਚ ਬਣਾਈ ਰੱਖਦੀ ਹੈ ਅਤੇ ਦੂਜੀ ਹਰ ਮੋੜ ਤੇ ਸੁਰੱਖਿਆ ਦਿੰਦੀ ਹੈ। ਜਿਉਣ ਦੀ ਕਲਾ ਇਹ ਨਹੀਂ ਕਿ ਕੋਈ ਕਿਸੇ ਇੱਕ ਨੂੰ ਚੁਣ ਲਏ। ਜਿਉਣ ਦੀ ਕਲਾ ਇਹ ਹੈ ਕਿ ਦੋਵਾਂ ਨੂੰ ਆਪਣੀ ਆਪਣੀ ਜਗ੍ਹਾ ਤੇ ਰੱਖ ਸਕੇ, ਕਿਉਂਕਿ ਜਿੱਥੇ ਮਨ ਵਿੱਚ ਕੋਈ ਭਾਵਨਾ ਹੋਵੇ ਅਤੇ ਦਿਮਾਗ ਉਸ ਨੂੰ ਸੁਰੱਖਿਆ ਦੇਵੇ, ਤਾਂ ਕਹਿ ਸਕਦੇ ਹਾਂ ਕਿ ਉੱਥੇ ਇਨਸਾਨ ਨੂੰ ਸਹੀ ਰਾਹ ਮਿਲ ਸਕਦਾ ਹੈ।